ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਦਾਤਾ ਬਖਸ਼ਣਹਾਰ ਮਿਹਰਾਂ ਦਾ ਸਾਈਂ ਤੂੰ, ਭੁੱਲਣਹਾਰੇ ਉੱਤੇ ਮਿਹਰ ਕਮਾਈਂ ਤੂੰ। ਤੂੰ ਸਭ ਦੁਨੀਆਂ ਦਾ ਮਾਲੀ, ਕੋਈ ਜਗ੍ਹਾ ਨਾ ਤੈਥੋਂ ਖਾਲੀ। ਸਭ ਤੇਰੀ ਹੈ ਫੁਲਵਾੜੀ ਤੇ ਤੂੰ ਹੈ ਇਸ ਦਾ ਮਾਲੀ। ਮਿੱਠੇ ਫਲ ਲਾਈਂ ਤੂੰ, ਦਾਤਾ ਬਖਸ਼ਣਹਾਰ ਮਿਹਰਾਂ ਦਾ ਸਾਈਂ ਤੂੰ। ਮੈਂ ਕਦਮ ਕਦਮ ਤੇ ਭੁੱਲਾਂ, ਕੋਈ ਪੇਸ਼ ਨਾ ਜਾਂਦੀ ਮੇਰੀ। ਕਿਉਂ ਦਰ ਦਰ ਤੇ ਮੈਂ ਰੁੱਲਾਂ, ਜੇ ਰਹਿਮਤ ਹੋ ਜਾਏ ਤੇਰੀ। ਮਨ ਤੋਂ ਬਚਾਈਂ ਤੂੰ, ਦਾਤਾ ਬਖਸ਼ਣਹਾਰ ਮਿਹਰਾਂ ਦਾ ਸਾਈਂ ਤੂੰ। ਮੇਰੇ ਪਿਆਰੇ ਸੋਹਣੇ ਸਤਿਗੁਰ, ਮੈਂ ਹੋਰ ਨਾ ਤੈਥੋਂ ਮੰਗਾਂ। ਪੰਜ ਚੋਰ ਲੁਟੇਰੇ ਜੀ, ਮੈਨੂੰ ਹਰ ਦਮ ਕਰਦੇ ਤੰਗਾਂ। ਨਾ ਮੈਨੂੰ ਠਗਾਈਂ ਤੂੰ, ਦਾਤਾ ਬਖਸ਼ਣਹਾਰ ਮਿਹਰਾਂ ਦਾ ਸਾਈਂ ਤੂੰ। ਮੈਂ ਕੌਣ ਵਿਚਾਰਾ ਹਾਂ, ਜਿਹੜਾ ਰਹਾਂ ਇਹਨਾਂ ਤੋਂ ਬਚ ਕੇ। ਤੇਰਾ ਜੀਵ ਫਸਾਇਆ ਹੈ ਜਗ ਮੋਹਣੀ ਮਾਇਆ ਰਚ ਕੇ। ਕਰ ਤਰਸ ਛੁਡਾਈਂ ਤੂੰ, ਦਾਤਾ ਬਖਸ਼ਣਹਾਰ ਮਿਹਰਾਂ ਦਾ ਸਾਈਂ ਤੂੰ। ਮੈਂ ਬਚ ਨਹੀਂ ਸਕਦਾ ਜੀ, ਲਾ ਕੇ ਅਕਲ ਇਲਮ ਦਾ ਜ਼ੋਰ ਏ। ਮੈਂ ਜਾਵਾਂ ਉੱਧਰ ਜੀ, ਕਹਿ ਕੇ ਮਨ ਜਿੱਧਰ ਨੂੰ ਤੋਰੇ। ਮੈਂ ਸਮਝਾਈਂ ਤੂੰ, ਦਾਤਾ ਬਖਸ਼ਣਹਾਰ ਮਿਹਰਾਂ ਦਾ ਸਾਈਂ ਤੂੰ। ਮੈਂ ਹਰ ਦਮ ਡਰਦਾ ਹਾਂ, ਕਿਵੇਂ ਹੋਊ ਨਿਬੇੜਾ ਮੇਰਾ। ਹੋਰ ਛੱਡੇ ਸਹਾਰੇ ਜੀ, ਇੱਕ ਤੱਕਿਆ ਆਸਰਾ ਤੇਰਾ। ਧੀਰ ਬੰਧਾਈਂ ਤੂੰ, ਦਾਤਾ ਬਖਸ਼ਣਹਾਰ ਮਿਹਰਾਂ ਦਾ ਸਾਈਂ ਤੂੰ। ਸ਼ਾਹ ਸਤਨਾਮ ਜੀ ਵਿਛੜ ਕੇ ਜੀ, ਦੁੱਖੜੇ ਬਹੁਤ ਉਠਾਏ ਭਾਰੇ। ਫਿਰ ਆਇਆ 84 ਜੀ, ਦੇਖੇ ਨਰਕਾਂ ਦੇ ਦੁੱਖ ਸਾਰੇ। ਤਰਸ ਕਮਾਈਂ ਤੂੰ, ਦਾਤਾ ਬਖਸ਼ਣਹਾਰ ਮਿਹਰਾਂ ਦਾ ਸਾਈਂ ਤੂੰ। ਭੁੱਲਣਹਾਰੇ ਉੱਤੇ ਮਿਹਰ ਕਮਾਈਂ ਤੂੰ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।